ਧੰਨ ਧੰਨ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੀ ਅੱਜ ਛੇਵੀਂ ਬਰਸੀ ਮਨਾਈ ਜਾ। ਇੱਥੇ ਜਿਹੜੇ ਲੜੀਵਾਰ ਸਾਹਿਬ ਦੇ ਜਿਹੜੇ ਆ ਭੋਗ ਪਾਏ ਗਏ ਆ, ਤੁਹਾਨੂੰ ਇੱਥੇ ਮਹਾਰਾਜ ਦੇ ਜਿਹੜੇ ਸਰੂਪ ਆ ਨਜ਼ਰ ਆ ਰਹੇ ਆ ਤੇ ਲੜੀਵਾਰ ਪਾਠ ਜਿਹੜੇ ਤੁਸੀਂ ਵੇਖ ਸਕਦੇ ਵੀ ਬੜੇ ਸੁਚੱਜੇ ਢੰਗ ਦੇ ਨਾਲ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਜਿਹੜੇ ਅੰਗੀਠਾ ਸਾਹਿਬ ਦੇ ਦਰਸ਼ਨ ਕਰਾਏ ਜਾ ਰਹੇ ਆ ਸੇਵਾਦਾਰਾਂ ਵੱਲੋਂ ਤੇ ਨਾਲ ਸਤਨਾਮ ਦਾ ਜਿਹੜਾ ਜਾਪ ਆ ਸੰਗਤਾਂ ਕਰਦੀਆਂ ਜਿਹੜੀਆਂ ਆ ਰਹੀਆਂ ਵਾ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਕਿ ਇੱਕ ਸੰਗਤਾਂ ਨੂੰ ਮੱਥਾ ਜਿਹੜਾ ਵਾ ਟੇਕ ਕੇ ਲੰਘੀ ਜਾ ਰਹੀਆਂ, ਕੁਛ ਕੁਛ ਸੰਗਤਾਂ ਜਿਹੜੀਆਂ ਥੋੜੀਆਂ ਆ ਰਹੀਆਂ ਵਾ ਤੇ ਨਾਲ ਹੀ ਵਾਹਿਗੁਰੂ ਦਾ ਜਾਪ ਜਿਹੜਾ ਕਰਾਇਆ ਜਾ ਰਿਹਾ ਵਾ। ਬੜੇ ਹੀ ਸੇਵਾਦਾਰ ਵੱਲੋਂ ਸੁਚੱਜੇ ਢੰਗ ਦੇ ਨਾਲ ਜਿਹੜੇ ਬਾਬਾ ਦਾ ਅੰਗੀਠਾ ਸਾਹਿਬ ਆ, ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦਾ ਅੰਗੀਠਾ ਸਾਹਿਬ, ਉੱਥੇ ਬੜੇ ਸੁਚੱਜੇ ਢੰਗ ਦੇ ਨਾਲ ਜਿਹੜੇ ਦਰਸ਼ਨ ਕਰਾਏ ਜਾ ਰਹੇ ਆ। ਇਹ ਸੰਗਤਾਂ ਵੀਰ ਨੌਜਵਾਨ ਬਾਬਾ ਬਕਾਲਾ ਸਾਹਿਬ ਦੀਆਂ ਸੰਗਤਾਂ ਵਾ, ਜੋ ਕਿ ਇੱਥੇ ਠੰਡਿਆਂ ਦਾ ਇੱਥੇ ਲੰਗਰ ਲਾਇਆ ਗਿਆ ਵਾ ਤੇ ਜੂਸਾਂ ਦਾ ਲੰਗਰ ਲਾਇਆ ਗਿਆ। ਕੀ ਨਾਂ ਵੀਰ ਜੀ ਆਪਣਾ?
ਅਜਮੇਰ ਸਿੰਘ ਹੈ ਜੀ ਮੇਰਾ ਨਾਮ।
ਤੇ ਬਾਬਾ ਪਾਲਾ ਸਿੰਘ ਜੀ ਦੀ ਕੀ ਅੱਜ ਉਹਨਾਂ ਦੀ ਵਡਿਆਈ ਕਰ
ਉਹਨਾਂ ਦੀ ਛੇਵੀਂ ਬਰਸੀ ਹੈ ਜੀ ਬਾਬਾ ਪਾਲਾ ਸਿੰਘ ਜੀ ਅੱਜ। ਉਹਨਾਂ ਨੇ 22 ਸਾਲ ਲਗਾਤਾਰ ਗਊਆਂ ਮਾਈਆਂ ਦੀ ਸੇਵਾ ਕੀਤੀ ਹੈ ਜੀ। ਉਹਨਾਂ ਦੇ ਕੋਲ ਮਤਲਬ ਉਹਨਾਂ ਦੇ ਮਨ 'ਚ ਕੋਈ ਇਦਾਂ ਦਾ ਨਹੀਂ, ਸਾਧੂ ਸੰਤ ਸੁਭਾਅ ਹੀ ਕਿ ਦੁਨੀਆ ਦਾ ਕੋਈ ਮੋਹ ਨਹੀਂ ਗਾ, ਕੋਈ ਕਿਸੇ ਚੀਜ਼ ਨਾਲ ਨਹੀਂ। ਬਹੁਤ ਵੱਡੀ ਤਪੱਸਿਆ ਵਾ ਉਹਨਾਂ ਦੀ, ਤਪੱਸਿਆ ਹੀ ਆ ਸੰਗਤ ਜਿਹੜੀ ਹੈ ਇਹਦੇ ਰੂਪ 'ਚ ਤੁਸੀਂ ਵੇਖ ਸਕਦੇ ਜੀ। ਉਹਨਾਂ ਦਾ ਮਤਲਬ ਉਹਨਾਂ ਦੇ ਯਾਦ ਦੇ ਵਿੱਚ ਹੀ ਇਹ ਮਤਲਬ ਸਾਰੀ ਸੰਗਤ ਜਿਹੜੀ ਹੈ ਇਕੱਠੀ ਹੋਈ ਆ। ਦੇਖ ਸਕਦੇ ਕਿੰਨਾ ਪਿਆਰ ਹੈ ਬਾਬਾ ਜੀ।
ਇਹ ਵੀਰ ਨੌਜਵਾਨ ਵੱਲੋਂ ਆਖਿਆ ਗਿਆ ਕਿ ਇਹ ਬਾਬੇ ਪਾਲਾ ਸਿੰਘ ਜੀ ਦੀ ਕਮਾਈ ਆ, ਜੋ ਕਿ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਆ, ਜਿਹੜੀ ਇਹ ਉਹਨਾਂ ਦੀ ਕਮਾਈ ਆ, ਜੋ ਅੱਜ ਸੰਗਤਾਂ ਦਾ ਤੁਹਾਨੂੰ ਇੱਥੇ ਇਕੱਠ ਮਿਲ ਰਿਹਾ। ਦੂਰ ਦੂਰ ਤੱਕ ਜਿਹੜੀ ਆ ਸੰਗਤ ਵੇਖਣ ਨੂੰ ਨਜ਼ਰ ਆ ਰਹੀ ਆ। ਬਾਬਾ ਬਕਾਲਾ ਸਾਹਿਬ ਜੋ ਕਿ ਸੋਹਣੀ ਸਾਹਿਬ ਦੇ ਬਿਲਕੁਲ ਚੌਕ ਦੇ ਵਿੱਚ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਆ ਵੀਰਾਂ ਵੱਲੋਂ ਜਿਹੜਾ ਲੰਗਰ ਲਾਇਆ ਗਿਆ, ਇੱਥੇ ਵੀ ਐਪਲ ਤੇ ਬਨਾਨਾ, ਯਾਨੀ ਕਿ ਕੇਲੇ ਤੇ ਸੇਬ ਵੀਰਾਂ ਵੱਲੋਂ ਲਾਏ ਗਏ ਆ। ਤੇ ਵੀਰ ਜੀ, ਕਿਹੜਾ ਨਗਰ ਆਪਣਾ?
ਸਾਡਾ ਪਿੰਡ ਕਲੇਰ ਘੁਮਾਣਾ ਜੀ।
ਕਲੇਰ ਘੁਮਾਣਾ ਵੱਲੋਂ ਇਹ ਵੀਰਾਂ ਦਾ ਲੰਗਰ ਜਿਹੜਾ ਲਾਇਆ ਗਿਆ। ਕਿੰਨੇ ਵਜੇ ਦਾ ਲੰਗਰ ਲਾਇਆ ਸਵੇਰ ਦਾ ਵੀਰ?
ਹਾਂਜੀ।
ਕਿੰਨੇ ਵਜੇ ਦਾ ਲੰਗਰ ਲਾਇਆ ਸਵੇਰ ਦਾ?
ਅਸੀਂ ਇੱਥੇ 11 ਕੁ ਵਜੇ ਆ ਗਏ ਹਾਂ ਜੀ।
ਅੱਛਾ ਜੀ, ਤੇ ਅਜੇ ਵੀ ਵੀਰਾਂ ਵੱਲੋਂ ਤੁਹਾਨੂੰ ਦਿਖਾ ਰਹੇ ਕਿ ਖਾਲੀ ਪੇਟ 10 ਵਜੇ ਦਾ ਜਿਹੜਾ ਇਹਨਾਂ ਵੱਲੋਂ ਲਾਇਆ ਗਿਆ ਲੰਗਰ ਵੀਰ ਵੱਲੋਂ, ਜਿਹੜਾ ਕਿ ਕਹਿ ਰਹੇ ਆ ਕਿ ਐਦਾਂ ਹੀ ਸਵੇਰ ਦਾ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਵਾ। ਆਈਸਕ੍ਰੀਮ ਦਾ ਜਿਹੜਾ ਲੰਗਰ ਆ। ਧਾਰੀਵਾਲ ਸੋਹੀਆਂ ਵੀਰ ਜੀ।
ਲੱਲਾ ਸੋਹੀਆਂ।
ਲੱਲਾ ਸੋਈਆਂ ਮਾਤਾ ਜੀ।
ਅੱਛਾ, ਸੋਈਆਂ।
ਲੱਲਾ ਸੋਈਆਂ, ਲੱਲਾ ਸੋਈਆਂ।
ਅੱਜ ਕਿਹੜੇ ਜ਼ਿਲ੍ਹੇ 'ਚ ਪੈਂਦਾ ਵੀਰ ਜੀ?
ਗੁਰਦਾਸਪੁਰ।
ਅੱਛਾ, ਗੁਰਦਾਸਪੁਰ ਤੋਂ ਆਏ ਹੋ।
ਹਾਂਜੀ ਹਾਂਜੀ।
10 ਵਜੇ ਦਾ ਲਾਇਆ ਸਵੇਰ ਦਾ ਲੰਗਰ?
ਹਾਂਜੀ ਮਾਤਾ ਜੀ।
ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਦਾ ਕੋਈ ਅੰਤ ਨਹੀਂ ਆ ਕਿ ਛਕਣ ਵਾਲੀਆਂ ਦਾ, ਤੇ ਵੀਰਾਂ ਨੂੰ ਵੀ ਸਲੂਟ ਆ ਜੋ ਕਿ ਇੰਨੀ ਨਿਮਰਤਾ ਦੇ ਨਾਲ ਛਕਾ ਰਹੇ ਆ। ਆ ਵੇਖੋ, ਸੰਗਤਾਂ ਹੋਰ ਵੀ ਬੜੇ ਪਿਆਰ ਦੇ ਨਾਲ ਜਿਹੜਾ ਲੰਗਰ ਛਕਾ ਰਹੀਆਂ ਵਾ। ਤੇ ਕਾਦੀ ਲਾਈ ਆ ਵੀਰ ਜੀ ਆ ਜਿਹੜੀ?
ਬਾਬੇ ਪਾਲਾ ਸਿੰਘ, ਬਾਬਾ ਪਾਲਾ ਦੀ ਬਰਸੀ ਦੀ।
ਨਹੀਂ ਨਹੀਂ, ਛਬੀਲ ਕਾਦੀ ਲਾਈ ਆ?
ਠੰਡੇ ਆਈਸਕ੍ਰੀਮ।
ਅੱਛਾ ਜੀ, ਕਿਹੜੇ ਪਿੰਡ ਤੋਂ, ਆਪਣਾ ਕਿਹੜਾ ਨਗਰ ਆ?
ਸੋਈਆਂ।
ਧਾਰੀਵਾਲ, ਉਹ ਕਿਹੜੇ ਜ਼ਿਲ੍ਹੇ 'ਚ ਪੈਂਦਾ? ਤੁਸੀਂ ਵੇਖ ਸਕਦੇ ਹੋ ਕਿ ਇਹ ਵੀਰ ਗੁਰਦਾਸਪੁਰ ਤੋਂ, ਨਾਲ ਸਾਡੀ ਬੀਬੀ ਜੀ ਵੀ ਆ ਕੇ ਤੇ ਬੜੇ ਪਿਆਰ ਦੇ ਨਾਲ ਇਹ ਸੰਗਤਾਂ ਨੂੰ ਜਿਹੜਾ ਵਾ ਅੱਜ ਜਿਹੜਾ ਲੰਗਰ ਛਕਾ ਰਹੇ ਆ ਤੇ ਹਰ ਪ੍ਰਕਾਰ ਦੇ ਲੰਗਰ ਜਿਹੜੇ ਲੱਗ ਰਹੇ ਆ। ਆ ਤੁਸੀਂ ਵੀਰ ਵੱਲੋਂ ਜਿਹੜਾ ਲੰਗਰ ਵਰਤਾਇਆ ਗਿਆ ਤੇ ਸੰਗਤਾਂ ਨੂੰ ਵੀ ਚਾਹੀਦਾ ਥੋੜਾ ਜਿਹਾ ਕਿ ਜਿਹੜਾ ਸ਼ਾਂਤਮਈ ਜਿਹੜਾ ਲੰਗਰ ਪ੍ਰਸ਼ਾਦ ਵਾਂਗੂ ਲੈਣ। ਇਹ ਬੀਬੀਆਂ ਵੀ ਕਈ ਵਾਰੀ ਲਾਲਚ ਕਰ ਲੈਂਦੀਆਂ ਵਾ ਤੇ ਆਪਣਾ ਧੱਕਮ ਧੱਕਾ ਜਿਹਾ ਕਰਦੀਆਂ ਵਾ ਤੇ ਇੰਨਾ ਪ੍ਰਸ਼ਾਦ ਅਟੁੱਟ ਲੰਗਰ ਵਰਤਣ ਡਿਆ ਵਾ ਹਰ ਜਗ੍ਹਾ ਤੇ, ਹਰ ਜਗ੍ਹਾ ਤੇ ਅਟੁੱਟ ਲੰਗਰ ਵਰਤਣ ਡਿਆ ਤੇ ਬੀਬੀਆਂ
ਲੈਣ ਤੋਂ ਪਿੱਛੇ ਵਾਹਿਗੁਰੂ ਵਾਹਿਗੁਰੂ, ਲੈਣ ਤੋਂ ਪਿੱਛੇ।
ਨਹੀਂ ਜਿਹੜਾ ਵੀਰਾਂ ਨੇ ਲੰਗਰ ਲਾਇਆ ਵਾ, ਇੱਥੇ ਵੀ ਜਿਹੜੇ ਠੰਡੇ ਦੇ ਜਿਹੜੇ ਲਾਏ ਗਏ ਲੰਗਰ ਆ ਵੀਰਾਂ ਵੱਲੋਂ ਬਾਬਾ ਬਕਾਲਾ ਸਾਹਿਬ ਤੇ ਇਹ ਵੀਰ ਨੌਜਵਾਨ ਆ ਤੇ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ ਵੀਰ ਜੀ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕਿੰਨੀ ਬਰਸੀ ਬਾਬਾ ਪਾਲਾ ਸਿੰਘ ਜੀ ਦੀ?
ਛੇਵੀਂ।
ਅੱਛਾ ਜੀ, ਤੁਸੀਂ ਪਹਿਲੀ ਵਾਰੀ ਇਹ ਲੰਗਰ ਲਾਉਣ ਲੱਗੇ ਕਿ ਆਏ ਸਾਲ ਲਾਉਂਦੇ?
ਹਰ ਸਾਲ ਹੀ।
ਕੀ ਨਾਂ ਆਪਣਾ ਵੀਰ?
ਬਾਬਾ ਕਾਲਾ ਸਾਹਿਬ।
ਅੱਛਾ, ਨਾਂ ਕੀ ਆਪਣਾ?
ਨਾਮ ਨਿਸ਼ਾਨ ਸਿੰਘ।
ਹਾਂਜੀ।
ਨਾਮ ਨਿਸ਼ਾਨ ਸਿੰਘ।
ਅੱਛਾ, ਕੀ ਬਾਬਾ ਬਾਬਾ ਪਾਲਾ ਸਿੰਘ ਜੀ ਦੀ ਕੀ ਸਿਫਤ ਕਰਦੇ ਹੋ ਤੁਸੀਂ? ਬਾਬਾ ਪਾਲਾ ਸਿੰਘ ਜੀ ਦੀ ਕੀ ਸਿਫਤ ਕਰਦੇ ਹੋ?
ਬਾਬਾ ਪਾਲਾ ਸਿੰਘ ਜੀ ਦੀ ਸਿਫਤ ਅਸੀਂ ਕੀ ਕਰਨੀ ਹੈ ਜੀ, ਉਹ ਤੁਸੀਂ ਵੇਖਣ ਹੀ ਡਏ ਆ।
ਅੱਖਰਾਂ 'ਚ ਬਿਆਨ ਨਹੀਂ ਹੋ ਸਕਦੀ ਉਹਨਾਂ ਦੀ ਸਿਫਤ, ਸ਼ਬਦਾਂ 'ਚ।
ਉਹ ਤੇ ਸਾਡੇ ਬਾਪੂ ਵੀ ਤੇ ਤੁਸੀਂ ਵੇਖ ਲਓ, ਤੁਹਾਡੇ ਸਾਹਮਣੇ ਆ ਜੀ।
ਉਹਨਾਂ ਦੀ ਸਿਫਤ
ਇਹਨਾਂ ਵੀਰਾਂ ਨੌਜਵਾਨਾਂ ਵੱਲੋਂ ਕਿਹਾ ਗਿਆ ਕਿ ਬਾਬਾ ਜੀ ਦੀ ਅੱਜ ਇਹ ਜਿਹੜੀ ਆ, ਇਹ ਵੀਰ ਜਿਹੜੇ ਸਾਡੇ ਨੌਜਵਾਨ ਵੀਰ ਆ, ਇਹਨਾਂ ਵੱਲੋਂ ਸਾਗ ਤੇ ਮੱਕੀ ਦੀ ਪ੍ਰਸ਼ਾਦਾ ਵਾ ਜਿਹੜਾ ਤੇ ਤੰਦੂਰੀ ਪ੍ਰਸ਼ਾਦਾ ਜਿਹੜਾ ਤੇ ਇਹ ਲੰਗਰ ਲਾਇਆ ਗਿਆ ਤੇ ਨਾਲ ਮਟਰ ਪਨੀਰ ਦਾ ਵੀ ਜਿਹੜਾ ਲੰਗਰ ਲਾਇਆ ਗਿਆ ਵੀਰਾਂ ਵੱਲੋਂ। ਤੁਹਾਨੂੰ ਇਹ ਜਿਹੜੀਆਂ ਲਾਈਵ ਤਸਵੀਰਾਂ ਸੋਣੀ ਸਾਹਿਬ ਤੋਂ ਆਪਾਂ ਵਿਖਾ ਰਹੇ ਹਾਂ ਤੇ ਵੀਰ ਬਹੁਤ ਹੀ ਆ ਤੁਸੀਂ ਵੇਖ ਸਕਦੇ ਹੋ ਕਿ ਤਰ੍ਹਾਂ ਤਰ੍ਹਾਂ ਦੇ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਨਾਮ ਤੇ ਜਿਹੜੇ ਲੰਗਰ ਲਾਏ ਗਏ ਆ। ਤੁਹਾਨੂੰ ਇਹ ਜਿਹੜੀਆਂ ਲਾਈਵ ਤਸਵੀਰਾਂ ਦਿਖਾ ਰਹੇ ਆ ਬਾਬਾ ਬਕਾਲਾ ਸਾਹਿਬ ਤੋਂ। ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਹਰ ਪ੍ਰਕਾਰ ਦੇ ਇੱਥੇ ਜਿਹੜੇ ਲੰਗਰ ਆ, ਤੁਸੀਂ ਵੇਖ ਸਕਦੇ ਹੋ ਕਿ ਕਿਦਾਂ ਮਹਾਰਾਜ ਦੇ ਬੇਅੰਤ ਜਿਹੜੇ ਆ ਲੰਗਰ ਆ। ਮਹਾਰਾਜ ਹਰ ਇੱਕ ਦੀਆਂ ਜਿਹੜੀਆਂ ਇੱਛਾਵਾਂ ਪੂਰੀਆਂ ਕਰਦੇ ਆ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ। ਤੇ ਤੁਹਾਨੂੰ ਇੱਥੇ ਤਰ੍ਹਾਂ ਤਰ੍ਹਾਂ ਦੇ ਵੇਖਣ ਨੂੰ ਜਿਹੜੇ ਲੰਗਰ ਆਏ ਮਿਲ ਰਹੇ ਆ ਤੁਹਾਨੂੰ। ਵੇਖ ਸਕਦੇ ਹੋ ਕਿ ਹਰ ਪ੍ਰਕਾਰ ਦੇ ਇੱਥੇ ਲੰਗਰ ਆ। ਵੀਰ ਜੀ, ਕਾਹਦੇ ਕਾਹਦੇ ਲੰਗਰ ਇੱਥੇ? ਤੁਸੀਂ ਨੌਜਵਾਨਾਂ ਤੋਂ ਵੇਖ ਸਕਦੇ ਆ ਕਿ ਇੱਥੇ ਹਰ ਪ੍ਰਕਾਰ ਦੇ ਜਿਹੜੇ ਲੰਗਰ ਲੱਗੇ ਗਏ ਆ।
ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ 'ਚ ਵਸਦੀਆਂ ਸੰਗਤਾਂ ਨੂੰ ਗੁਰਫਤਿਹ ਜੀ। ਇਹ ਅੱਜ ਮਹਾਨ ਜੋ ਕੁੰਭ ਚੱਲ ਰਿਹਾ ਬਾਬਾ ਪਾਲਾ ਸਿੰਘ ਦਾ ਜੀ, ਇਹ ਛੇਵੀਂ ਬਰਸੀ ਮਨਾਈ ਜਾ ਰਹੀ ਆ।
ਹੋਰ ਉੱਚੀ।
ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਨੇ ਉਪਰਾਲਾ ਕੀਤਾ, ਸਾਰੀਆਂ ਸੰਗਤਾਂ ਰਲ ਮਿਲ ਕੇ ਜਿਹੜੀਆਂ ਇਹ ਲੰਗਰ ਲਾਏ ਨੇ, ਜਲ ਪਾਣੀ ਦੇ ਬੇਅੰਤ ਪਦਾਰਥ ਚੱਲ ਰਹੇ ਨੇ ਬਾਬੇ ਪਾਲਾ ਸਿੰਘ ਦੀ ਬਰਸੀ ਹੇਠ। ਸੋ ਜਿੰਨੀਆਂ ਵੀ ਸੰਗਤਾਂ ਚੱਲ ਕੇ ਆਈਆਂ ਦੇਸ਼ਾਂ ਵਿਦੇਸ਼ਾਂ ਤੋਂ, ਯਾਦ ਕਰਦੀਆਂ ਸਾਰਿਆਂ ਨੂੰ ਮਹਾਰਾਜ ਜੀ ਚੜ੍ਹਦੀ ਕਲਾ ਬਖਸ਼ੇ, ਸਰਬੱਤ ਦਾ ਭਲਾ ਹੋਵੇ ਜੀ। ਇਹ ਬਾਬਾ ਜੀ ਦੀ ਛੇਵੀਂ ਬਰਸੀ ਮਨਾਈ ਜਾਏ ਬਾਬਾ ਪਾਲਾ ਸਿੰਘ ਜੀ। ਸੋ ਇਹਦੀਆਂ ਸੰਗਤਾਂ ਨੂੰ ਦਾਸ ਵੱਲੋਂ ਬੇਨਤੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਵੇਖ ਰਹੇ ਹੋ ਕਿ ਬਾਬਾ ਬਕਾਲਾ ਤੋਂ ਇਹ ਜਿਹੜੇ ਸਿੰਘ ਸਾਹਿਬ ਬੈਠੇ ਆ, ਬਾਬਾ ਪਾਲਾ ਸਿੰਘ ਜੀ ਦੀ ਬੜੀ ਸਿਫਤ ਸਲਾਹ ਕਰ ਰਹੇ ਆ ਤੇ ਸੰਗਤਾਂ ਵੀ ਤੁਸੀਂ ਬਾਹਰ ਦੇਖ ਰਹੇ ਹੋ ਕਿ ਠਾਠਾ ਮਾਰਦਾ ਇਕੱਠ ਜਿਹੜਾ ਸੰਗਤਾਂ ਦਾ ਵਾ, ਉਹ ਵੀ ਤੁਹਾਨੂੰ ਵੇਖਣ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਂ ਵੀਰ ਜੀ ਆਪਣਾ?
ਰਾਜਵਿੰਦਰ ਸਿੰਘ ਜੀ।
ਹਾਂਜੀ, ਅੱਜ ਬਾਬਾ ਜੀ ਦੀ ਬਰਸ਼ੀ ਆ, ਅੱਜ ਛੇਵੀਂ ਬਰਸ਼ੀ ਮਨਾਈ ਜਾ ਰਹੀ ਆ, ਉਹਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕਾਹਦਾ ਲੰਗਰ ਲੈ ਕੇ ਆਏ ਤੇ ਕਦੋਂ ਦਾ ਇਹ ਤਿਆਰ ਕਰ ਰਹੇ ਹੋ?
ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਅਸੀਂ ਫਤਿਹ ਬੁਲਾਉਣੇ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਾਰੀ ਸੰਗਤ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਜਿੰਨੀ ਵੀ ਸੰਗਤ ਸਵੇਰ ਤੋਂ ਲੈ ਕੇ ਇੱਥੇ ਪਹੁੰਚ ਰਹੀ ਹੈ। ਔਰ ਤੁਸੀਂ ਵੇਖ ਰਹੇ ਹੋ ਕਿ ਬਾਹਰ ਲੱਖਾਂ ਦੀ ਤਾਦਾਦ ਦੇ ਵਿੱਚ ਜੋ ਧੰਨ ਧੰਨ ਬਾਬਾ ਪਾਲਾ ਸਿੰਘ ਗਊਆਂ ਵਾਲੇ, ਉਹਨਾਂ ਦੀ ਬਰਸੀ ਨੂੰ ਮਨਾਉਂਦਿਆਂ ਹੋਇਆ ਜੋ ਪਤਾ ਨਹੀਂ ਕਿੰਨੇ ਕੁ ਲੰਗਰ ਚੱਲ ਰਹੇ ਹਨ ਤੇ ਕਿੰਨੀਆਂ ਕੁ ਸੰਗਤਾਂ ਇੱਥੇ ਦਰਸ਼ਨਾਂ ਨੂੰ ਆ ਰਹੀਆਂ ਹਨ। ਔਰ ਸਾਡੇ ਨਗਰ ਠੱਠੀਆਂ ਵੱਲੋਂ ਵੀ ਜੋ ਕਾਫੀ ਦਿਨਾਂ ਤੋਂ ਉਗਰਾਹੀ ਕਰਕੇ ਔਰ ਜੋ ਅੱਜ ਜੋ ਲੰਗਰ ਲਗਾਇਆ ਗਿਆ ਸੀ, ਔਰ ਜਿੰਨੇ ਵੀ ਬਾਹਰ ਵਿਦੇਸ਼ਾਂ ਦੇ ਵਿੱਚ ਵੀਰ ਬੈਠੇ ਹਨ, ਉਹਨਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਔਰ ਬਹੁਤ ਹੀ ਵੱਧ ਚੜ੍ਹ ਕੇ ਉਹਨਾਂ ਨੇ ਸਾਨੂੰ ਉਗਰਾਹੀ ਦਿੱਤੀ। ਔਰ ਅੱਜ ਵੇਖੋ ਸਾਡੇ ਲੰਗਰ ਦੇ ਵਿੱਚ ਜੋ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਨਾਲ ਦੇਸੀ ਘਿਓ, ਦੁੱਧ ਸਵੇਰ ਤੋਂ ਹੀ ਚੱਲ ਰਿਹਾ ਹੈ ਔਰ ਕਿਸੇ ਵੀ ਗੱਲ ਦੀ ਲੰਗਰ ਦੇ ਵਿੱਚ ਤੋਟ ਨਹੀਂ ਆਈ।
ਔਰ ਖੀਰ ਦੇ ਵੀ ਬੇਅੰਤ ਜੋ ਭੰਡਾਰੇ ਚੱਲ ਰਹੇ ਹਨ। ਤੰਦੂਰੀ ਰੋਟੀ ਦਾ ਵੀ ਜੋ 6-7 ਅਸੀਂ ਤੰਦੂਰ ਵਾਲੇ ਲਾਏ ਹਨ ਔਰ ਫਿਰ ਵੀ ਇੱਥੇ ਵਾਰੀ ਨਹੀਂ ਆ ਰਹੀ, ਕਿਉਂਕਿ ਬਹੁਤ ਜ਼ਿਆਦਾ ਸੰਗਤ ਹੈ ਔਰ ਜਿੰਨੀ ਜ਼ਿਆਦਾ ਸੰਗਤ ਹੈ, ਉਨੇ ਜ਼ਿਆਦਾ ਲੰਗਰ ਵੀ ਹਨ। ਕਿਉਂਕਿ ਇੱਥੇ ਆ ਕੇ ਪਤਾ ਲੱਗਦਾ ਹੈ ਕਿ ਜੋ ਸਾਧੂ ਨੇ ਕਮਾਈ ਕੀਤੀ ਹੈ, ਜੇ ਕਿਸੇ ਨੇ ਉਹ ਸਾਧੂ ਦੀ ਕਮਾਈ ਵੇਖਣੀ ਹੈ ਨਾ, ਤਾਂ ਉਹ ਇੱਥੇ ਆ ਕੇ ਵੇਖ ਸਕਦਾ ਹੈ ਕਿ ਕਿੰਨੀ ਕੁ ਉਹਨਾਂ ਨੇ ਕਮਾਈ ਕੀਤੀ।
ਵਾਹਿਗੁਰੂ।
ਕਿਉਂਕਿ ਸ਼ੁਰੂ ਤੋਂ ਹੀ ਬਾਬਾ ਪਾਲਾ ਸਿੰਘ ਜੀ ਜੋ ਬਾਬਾ ਬਿਸ਼ਨ ਸਿੰਘ ਹੋਣਾਂ ਦੇ ਨਾਲ ਰਹੇ ਔਰ ਗਊਆਂ ਦੀ ਸੇਵਾ ਕੀਤੀ ਔਰ ਰਾਤ ਦਿਨ ਉਹ ਗਊਆਂ ਦੀ ਸੇਵਾ ਵਿੱਚ ਲੱਗੇ ਰਹਿੰਦੇ ਸਨ ਔਰ ਸੰਗਤ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਜਦੋਂ ਵੀ ਉਹ ਆਵਾਜ਼ ਮਾਰਦੇ ਸਨ, ਉਸੇ ਵਕਤ ਹੀ ਸੰਗਤ ਹਾਜ਼ਰ ਹੋ ਜਾਂਦੀ ਸੀ। ਔਰ ਖਾਸ ਕਰਕੇ ਜੋ ਸਾਡਾ ਨਗਰ ਠੱਠੀਆਂ ਸੀ ਔਰ ਠੱਠੀਆਂ ਦੇ ਜਿਹੜੇ ਨੌਜਵਾਨ ਸਨ ਨਾ, ਉਹਨਾਂ ਨੇ ਬਹੁਤ ਜ਼ਿਆਦਾ ਇੱਥੇ ਸੇਵਾ ਕੀਤੀ। ਤੇ ਹਾਲੇ ਵੀ ਹੁਣ ਉਹਨਾਂ ਦੀ ਜੋ ਗੱਦੀ ਉੱਪਰ ਬਾਬਾ ਭਰਤ ਸਿੰਘ ਬੈਠੇ ਹਨ, ਉਹਨਾਂ ਦੇ ਨਾਲ ਵੀ ਜਿੱਦਾਂ ਪਹਿਲਾਂ ਨੌਜਵਾਨ ਸੇਵਾ ਕਰਦੇ ਆ ਰਹੇ ਸਨ, ਉੱਦਾਂ ਹੀ ਹੁਣ ਵੀ ਉਹ ਸੇਵਾ ਕਰ ਰਹੇ ਹਨ। ਤੇ ਇਸੇ ਤਰ੍ਹਾਂ ਹੀ ਅੱਗੇ ਤੋਂ ਵੀ ਅਸੀਂ ਜੋ ਬਾਬਾ ਪਾਲਾ ਸਿੰਘ ਦੀ ਬਰਸ਼ੀ ਤੇ ਲੰਗਰ ਲਗਾਇਆ ਜਾਂਦਾ ਹੈ, ਇਸ ਤੋਂ ਵੱਧ ਚੜ੍ਹ ਕੇ ਲਾਵਾਂਗੇ, ਕਿਉਂਕਿ ਸੰਗਤ ਵੀ ਸਾਡਾ ਬਹੁਤ ਸਹਿਯੋਗ ਦਿੰਦੀ ਹੈ ਔਰ ਜਦੋਂ ਵੀ ਨਗਰ ਨੂੰ ਅਸੀਂ ਉਗਰਾਹੀ ਦਾ ਬੋਲੀਦਾ ਹੈ, ਉਸੇ ਵਕਤ ਹੀ ਉਹ ਹਾਜ਼ਰ ਹੋ ਜਾਂਦੇ ਹਨ। ਤੇ ਅਸੀਂ ਸਾਰੀ ਸੰਗਤ ਦਾ ਔਰ ਨਗਰ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਔਰ ਆਈਆਂ ਹੋਈਆਂ ਸੰਗਤਾਂ ਦਾ ਵੀ ਧੰਨਵਾਦ ਕਰਦੇ ਹਾਂ। ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਹੀ ਸਾਧੂਆਂ ਦੀ ਜਿਹੜੀ ਬਰਸੀ ਆ, ਉਹ ਮਨਾਉਂਦੇ ਰਹੀਏ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੇ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਮਹਾਰਾਜ, ਉਹਨਾਂ ਨੇ ਮਹਾਰਾਜ ਗਾਈਆਂ, ਮਹਾਰਾਜ ਗਾਈਆਂ ਤੋਰੀਆਂ ਸੀ। ਉਹਦੇ ਤੋਂ ਮਗਰੋਂ ਮਹਾਰਾਜ ਬਾਬਾ ਪਾਲਾ ਸਿੰਘ ਨੂੰ ਮਹਾਰਾਜ ਇੱਕ ਬਰਛੀ ਤੇ ਇੱਕ ਬਾਟਾ ਦਿੱਤਾ ਸੀ, ਉਹਨਾਂ ਗਾਈਆਂ ਦੀ ਸੇਵਾ ਲਾਈ। ਉਹਨਾਂ ਬਾਬਿਆਂ ਦਾ, ਬਾਬੇ ਬਿਸ਼ਨ ਸਿੰਘ ਦਾ ਬਚਨ ਮੰਨਿਆ ਤੇ ਸਾਰੀ ਉਮਰ ਗਾਈਆਂ ਚਾਰੀਆਂ, ਗਾਈਆਂ ਦੇ ਵਿੱਚ ਹੀ ਰਹੇ 30 ਸਾਲ ਮਹਾਰਾਜ। ਉਹਨਾਂ ਨੇ ਕਿਰਪਾ ਕੀਤੀ, ਅੱਜ ਉਹਨਾਂ ਦਾ ਜੋੜ ਮੇਲਾ ਮਨਾ ਰਹੇ ਆ, ਸ਼ਹੀਦੀ ਦੇ ਛੇਵੀਂ ਬਰਸੀ ਮਨਾ ਰਹੇ ਆ। ਪਿਛਲਾ ਜਿਹੜਾ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਦੇ ਤੋਂ ਲੈ ਕੇ ਤਰਨਾ ਦਲ ਦੇ ਮਹਾਰਾਜ, ਸ਼ਹੀਦੀ ਤਰਨਾ ਦਲ ਦੇ ਮਹਾਰਾਜ ਜਥੇਦਾਰ ਹੀ ਬਾਬਾ ਬਿਸ਼ਨ ਸਿੰਘ, ਉਹਨਾਂ ਅਗਾੜੀ ਸੇਵਾਦਾਰ ਬਾਬਾ ਪਾਲਾ ਸਿੰਘ ਨੂੰ ਥਾਪਿਆ ਸੀ ਮਹਾਰਾਜ। ਉਹਨੇ ਸੇਵਾ ਕੀਤੀ, ਸਿਮਰਨ ਕੀਤਾ, ਨਾਮ ਜਪਿਆ ਤੇ ਗਊਆਂ ਚਾਰੀਆਂ ਤੇ ਉਹ ਵੀ ਸੰਤ ਬਣ ਗਏ। ਇਸ ਵੇਲੇ ਸਾਰੀ ਸੰਗਤ ਬਾਬੇ ਪਾਲਾ ਸਿੰਘ ਦੀ ਬਰਸੀ ਜੋੜ ਮੇਲਾ ਮਨਾਉਣ ਡਈਆਂ। ਦੂਰੋਂ ਦੂਰੋਂ ਸੰਗਤਾਂ ਆਣ ਕੇ ਧੰਨਵਾਦ ਕਰਨ ਡਏ ਮਹਾਰਾਜ ਬਾਬੇ ਪਾਲਾ ਸਿੰਘ ਦੇ।
ਇਸ ਵੇਲੇ ਅੰਗੀਠੇ ਸਾਹਿਬ ਤੇ ਸਾਰੀ ਸੰਗਤ ਜਿਹੜੀ ਆ ਮਸਤਕ ਚੜਾਉਣ ਡਈ ਆ। ਇਸ ਵੇਲੇ ਦੇ ਜਥੇਦਾਰ ਬਾਬਾ ਜੋਗਾ ਸਿੰਘ ਆ ਮੌਜੂਦਾ ਜਥੇਦਾਰ, ਉਹਨਾਂ ਦੀ ਰਹਿਨੁਮਾਈ ਹੇਠਾਂ ਸੌਣੀ ਸਾਹਿਬ, 16ਵੇਂ ਜਥੇਦਾਰ ਸੌਣੀ ਸਾਹਿਬ ਮੇਲਾ ਮਨਾ ਰਹੇ ਬਾਬਾ ਅੰਗੀਠੇ ਤੇ ਬਾਬੇ ਪਾਲਾ ਸਿੰਘ ਸਾਹਿਬ ਦੇ। ਇਸ ਕਰਕੇ ਮਹਾਰਾਜ ਚੜ੍ਹਦੀਆਂ ਕਲਾ ਕਰਿਓ, ਭਾਵਨਾ ਪੂਰੀਆਂ ਕਰੋ, ਸੁੱਖ ਹੋਏ, ਤੇਰਾ ਹੀ ਨਾਮ ਚੇਤੇ ਆਏ, ਨਾਨਕ
ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ
ਕਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ, ਸਿੰਘ ਸਾਹਿਬ ਬਾਬਾ ਬਿਸ਼ਨ ਸਿੰਘ ਸਾਹਿਬ ਬ੍ਰਹਮ ਗਿਆਨੀ, ਸਿੰਘ ਸਾਹਿਬ ਬਾਬਾ ਕੀਰਤਨ ਸਿੰਘ ਜੀ ਬ੍ਰਹਮ ਗਿਆਨੀ, ਸਿੰਘ ਸਾਹਿਬ ਬਾਬਾ ਮੱਖਣ ਸਿੰਘ ਜੀ ਬ੍ਰਹਮ ਗਿਆਨੀ, ਜਿਨ੍ਹਾਂ ਦੇ ਮਹਾਨ ਸਾਧੂਆਂ ਸੰਤਾਂ ਦੇ ਮਹਾਰਾਜ ਸੇਵਕ ਹੋਏ ਆ ਬਾਬੇ ਪਾਲਾ ਸਿੰਘ ਜੀ, ਜਿਨ੍ਹਾਂ ਦੀ ਅੱਜ ਮਹਾਨ ਛੇਵੀਂ ਬਰਸੀ ਮਨਾ ਰਹੇ ਆ। ਸਾਧ ਸੰਗਤ ਰਲ ਕੇ ਜਥੇਬੰਦੀ ਤਰਨਾ ਦਲ ਮਿਸਲ ਸ਼ਹੀਦਾਂ 15ਵੇਂ 16ਵੇਂ ਜਥੇਦਾਰ ਬਾਬਾ ਜੋਗਾ ਸਿੰਘ ਦੀ ਰਹਿਨੁਮਾਈ ਹੇਠ ਇਹ ਬਰਸੀ ਜੋੜ ਮੇਲਾ ਮਨਾ ਰਹੀਆਂ ਸੰਗਤਾਂ। ਹੁੰਮ ਹੁਮਾ ਕੇ ਸੰਗਤਾਂ ਜੋ ਬਾਬਾ ਜੀ ਦੇ ਅੰਗੀਠੇ ਤੇ ਮਹਾਰਾਜ ਪਹੁੰਚ ਰਹੀਆਂ। ਬਾਬਾ ਜੀ ਮਿਹਰ ਕਰਨ, ਮਿਹਰ ਦਾ ਸਦਕਾ ਸੰਗਤਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀ ਬਖਸ਼ਣ, ਚੜ੍ਹਦੀਆਂ ਕਲਾ ਰੱਖਣ, ਮਿਹਰਾਂ ਰੱਖਣ, ਕਾਰਜ ਸਵਾਰਨ ਸੰਗਤਾਂ ਦੇ। ਮਹਾਰਾਜ ਕਿਰਪਾ ਕਰੋ, ਚੜ੍ਹਦੀਆਂ ਕਲਾ ਰੱਖੋ। ਵਾਹਿਗੁਰੂ ਜੀ ਕਾ ਖਾਲਸਾ।